ਗੁਰੂ ਵਾਹਿਗੁਰੂ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਹੋਈ ਸਾਧ ਸੰਗਤ ਜੀਓ, ਅਸੀਂ ਤੁਸੀਂ ਸਾਰੇ ਹੀ ਵੱਡੇ ਕਰਮਾਂ ਵਾਲੇ ਹਾਂ, ਜਿਨ੍ਹਾਂ ਨੂੰ ਚਵਰਾਂ ਤਖਤਾਂ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਪ੍ਰਤੱਖ ਸਤਿਗੁਰੂ ਸਾਰੇ ਸੰਸਾਰ ਦੇ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਬੈਠਣ ਦੇ ਸੁਭਾਗ ਸਮੇਂ ਪ੍ਰਾਪਤ ਹੋਏ ਹਾਂ। ਆਓ ਅੱਜ ਦਾ ਹੁਕਮਨਾਮਾ ਸਾਹਿਬ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਆਇਆ ਹੈ। ਕੀ ਕਹਿੰਦੇ ਨੇ ਮਹਾਰਾਜ, ਆਓ ਸਰਵਣ ਕਰੋ। ਧਨਾਸਰੀ ਮਹੱਲਾ ਚੌਥਾ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਫਰਮਾਨ ਕਰਦੇ ਨੇ, ਹਮ ਅੰਧਲੇ ਹਮ ਅੰਧਲੇ ਅੰਧ ਬਿਖੈ ਬਿਖ ਰਾਤੇ, ਕਿਉ ਚਾਲੋ ਗੁਰ ਚਾਲੀ। ਹਾਂ, ਗੁਰਾਂ ਦੇ ਰਸਤੇ ਮਪਨ ਪਾਲੀ। ਆਨੰਦ ਬਖਸ਼ਣਹਾਰ ਸੱਚੇ ਗੁਰੂ ਆਪਣੀ ਰਹਿਮਤ ਕਰਨ ਅਤੇ ਮੈਨੂੰ ਆਪਣੇ ਪੱਲੇ ਦੇ ਨਾਲ ਜੋੜ ਲੈਣ। ਵਾਹਿਗੁਰੂ ਪਰਮੇਸ਼ਰ ਕਿਰਪਾ ਕਰਨ, ਰਹਿਮਤ ਕਰਨ, ਮੈਨੂੰ ਭੁੱਲੇ ਭਟਕੇ ਨੂੰ, ਅਣਜਾਣ ਨੂੰ, ਅਲਪਗ ਜੀਵ ਨੂੰ ਪੱਲੇ ਦੇ ਨਾਲ ਜੋੜ ਲੈਣ। ਉਹ ਪੱਲਾ ਕਿਹੜਾ ਹੈ? ਪੱਲਾ ਕਿਹਨੂੰ ਕਿਹਾ ਇੱਥੇ ਗੁਰਬਾਣੀ ਦੇ ਵਿੱਚ? ਪੱਲਾ ਕਿਹਾ ਨਾਮ ਨੂੰ। ਆਖੋ ਸਤਨਾਮ।
ਅੱਗੇ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਹੇ ਗੁਰਸਿੱਖੋ, ਹੇ ਮਿੱਤਰੋ, ਤੁਸੀਂ ਗੁਰਾਂ ਦੇ ਮਾਰਗ ਤੁਰੋ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਗੁਰਸਿੱਖ ਮੀਤ, ਮੀਤ ਦਾ ਮਤਲਬ ਮਿੱਤਰ, ਚਲੋ ਗੁਰ ਚਾਲੀ। ਕਹਿੰਦੇ ਗੁਰਾਂ ਦੇ ਮਾਰਗ ਤੇ ਚੱਲੋ, ਜੋ ਗੁਰੂ ਕਹਿ ਰਿਹਾ ਹੈ ਉਹਨੂੰ ਮੰਨੋ, ਉਹਨੂੰ ਸੁਣੋ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਰਹਾਉ। ਜਿਹੜਾ ਕੁਝ ਗੁਰੂ ਜੀ ਆਖਦੇ ਹਨ, ਤੂੰ ਉਸ ਨੂੰ ਚੰਗੀ ਤਰ੍ਹਾਂ ਸਮਝ ਅਤੇ ਸਵੀਕਾਰ ਕਰ, ਉਸ ਨੂੰ ਮੰਨ। ਅਨੋਖੀ ਹੈ ਵਾਹਿਗੁਰੂ ਦੀ ਕਥਾ ਵਾਰਤਾ, ਹਰ ਹਰ ਕਥਾ ਨਿਰਾਲੀ। ਉਹ ਨਿਰਾਲੀ ਹੈ। ਭਗਤਾਂ ਦੀ ਚਾਲ ਵੀ ਨਿਰਾਲੀ ਹੁੰਦੀ ਹੈ। ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾ ਕੇਰੀ, ਬਿਰਖਮ ਮਾਰਗ ਚੱਲਣਾ। ਤਾਂ ਗੁਰਮੁਖ ਪਿਆਰਿਓ, ਅੱਗੇ ਸੱਚੇ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰਦੇ ਨੇ, ਹਰ ਕੇ ਸੰਤ ਸੁਨਹੁ ਜਨ ਭਾਈ, ਗੁਰ ਸੇਵਹੁ ਬੇਗ ਬਗਾਲੀ। ਹੇ ਸਾਧੂਓ, ਹੇ ਰੱਬ ਦੇ ਗੋਲਿਓ ਅਤੇ ਭਰਾਵੋ, ਤੁਸੀਂ ਸਾਰੇ ਇਹ ਸਰਵਣ ਕਰੋ ਤੇ ਤੁਰੰਤ ਹੀ ਗੁਰਾਂ ਦੀ ਸੇਵਾ ਦੇ ਵਿੱਚ ਜੁਟ ਜਾਓ। ਆਖੋ ਸਤਨਾਮ। ਤੁਰੰਤ ਹੀ ਗੁਰਾਂ ਦੀ ਸੇਵਾ ਦੇ ਵਿੱਚ ਜੁਟ ਜਾਓ। ਸੇਵਾ ਕਰਨ ਨੂੰ ਕਹਦੇ, ਬਾਬਾ ਜੀ ਟਾਈਮ ਹੀ ਨਹੀਂ ਹੈ ਜੀ, ਬਸ। ਬੰਦਾ ਇਉਂ ਭੱਜਦਾ ਗੁਰਾਂ ਨੂੰ ਮੱਥਾ ਟੇਕ ਕੇ ਨਾ, ਜਿਵੇਂ ਬਾਹਲਾ ਹੀ ਖਤਰਾ ਹੁੰਦਾ ਗੁਰੂ ਦੇ ਕੋਲ। ਜੇ ਇਉਂ ਲੱਗਦਾ ਵੀ ਜੇ ਗੁਰੂ ਦੇ ਕੋਲ ਵਾਗੇ ਕਿਤੇ ਉੱਥੇ ਨਾ ਰੱਖ ਲਏ ਗੁਰੂ। ਗੁਰੂ ਨੂੰ ਕੋਈ ਮਤਲਬ ਨਹੀਂ ਆਪਣੇ ਤੱਕ ਭਾਈ, ਗੁਰੂ ਨੂੰ ਆਪਣੇ ਤੱਕ ਕੋਈ ਮਤਲਬ ਨਹੀਂ ਹੈ।
ਆਪਾਂ ਨੂੰ ਗੁਰੂ ਤੱਕ ਮਤਬਲੀ ਮਤਬਲਾ, ਕਿਉਂਕਿ ਅੱਜ ਦਾ ਸਿੱਖ ਤਾਂ ਮਤਬਲੀ ਹੈ।
ਆਪਾਂ ਨੂੰ ਗੁਰੂ ਤੱਕ ਮਤਬਲੀ,
ਜੇ ਮਤਬਲਾ ਤਾਂ ਵਾਹਿਗੁਰੂ ਵਾਹਿਗੁਰੂ ਕਰਦਾ।
ਮਤਬਲੀ ਮਤਬਲਾ ਵਾਹਿਗੁਰੂ ਕਰਦਾ।
ਜਦੋਂ ਸਾਰਿਆਂ ਪਾਸੋਂ ਫਸ ਜਾਂਦਾ ਬੰਦਾ, ਅਗਲਾ ਕਹਿੰਦਾ ਚਲੋ ਯਾਰ ਅਰਦਾਸ ਹੀ ਕਰਾ ਕੇ ਦੇਖ ਲਈਏ।
ਸਾਰੇ ਪਾਸੋਂ ਫਸ ਜਾਂਦਾ ਬੰਦਾ, ਕਰਾ ਕੇ ਦੇਖ ਲਈਏ।
ਹਜੇ ਵੀ ਕਹਿਣਗੇ ਕਰਾ ਕੇ ਤੇ ਦੇਖ ਲਈਏ, ਭਰੋਸਾ ਨਹੀਂ ਹੈ, ਇਹ ਨਹੀਂ ਹੈ ਵੀ ਚਲੋ ਆਪਾਂ ਦੇ ਕਰਾ ਕੇ ਅਰਦਾਸ ਕਰਾਈਏ, ਗੁਰੂ ਜੀ ਕਿਰਪਾ ਕਰਨਗੇ ਸੱਚੇ ਪਾਤਸ਼ਾਹ ਮਹਾਰਾਜ।
ਵੀ ਕਹਿਣਗੇ ਕਰਾ ਕੇ ਦੇਖ ਲਈਏ, ਭਰੋਸਾ ਨਹੀਂ ਇਹ ਨਹੀਂ ਹੈ ਵੀ ਚਲੋ ਆਪਾਂ ਦੇਖ ਕਰਾ ਕੇ ਅਰਦਾਸ ਕਰਾਈਏ, ਕਿਰਪਾ ਕਰਨਗੇ ਸੱਚੇ ਪਾਤਸ਼ਾਹ ਮਹਾਰਾਜ।
ਜੇ ਦੇਖ ਲਈਏ ਕਹੀ ਤਾਂ ਫਿਰ ਉਹ ਦੇਖ ਲਈ ਕੰਮ ਰਹਿ ਜਾਂਦਾ ਹੁੰਦਾ।
ਰਹਿ ਜਾਂਦਾ।
ਸਰਧਾ ਜ਼ਰੂਰੀ ਆ, ਭਾਵਨਾ ਜ਼ਰੂਰੀ ਆ, ਪ੍ਰੇਮ ਜ਼ਰੂਰੀ ਆ।
ਸਰਧਾ ਜ਼ਰੂਰੀ, ਭਾਵਨਾ ਜ਼ਰੂਰੀ, ਪ੍ਰੇਮ
ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਮਹਾਰਾਜ ਕੀਓ ਪ੍ਰਭ ਪਾਇਓ।
ਤੇ ਨਾਲ ਪ੍ਰੇਮ ਕੀਤਾ ਨਾ, ਉਹਨਾਂ ਨੇ ਪਰਮੇਸ਼ਰ ਨੂੰ ਪਾ ਲਿਆ।
ਨਾਲ ਪ੍ਰੇਮ ਕੀਤਾ ਨਾ, ਉਹਨਾਂ ਨੇ ਪਾ ਲਿਆ ਸੰਭਾਲਿਆ।
ਜਿਨ੍ਹਾਂ ਨੇ ਪਾ ਲਿਆ ਤੇ ਉਹਨਾਂ ਨੇ ਛਪਾ ਲਿਆ। ਉਹਨਾਂ ਦਾ ਫਿਰ ਪਤਾ ਕਿਵੇਂ ਲੱਗਦਾ?
ਪਤਾ ਕਿਵੇਂ ਲੱਗਦਾ?
ਉਹਨਾਂ ਦੇ ਲੱਛਣਾਂ ਤੋਂ ਪਤਾ ਲੱਗਦਾ ਹੈ। ਆਖੋ ਸਤਨਾਮ।
ਲੱਗਦਾ ਹੈ।
ਬ੍ਰਹਮ ਗਿਆਨੀਆਂ ਦੇ ਲੱਛਣ ਹੁੰਦੇ ਨੇ। ਲੱਛਣ ਸਾਰਿਆਂ ਦੇ ਹੁੰਦੇ ਨੇ, ਸ਼ਰਾਬੀਆਂ ਦੇ ਵੀ ਹੁੰਦੇ ਨੇ, ਨਸ਼ੇ ਕਰਨ ਵਾਲਿਆਂ ਦੇ ਵੀ ਲੱਛਣ ਹੁੰਦੇ ਨੇ, ਮਾੜੇ ਕੰਮ ਕਰਨ ਵਾਲਿਆਂ ਦੇ ਵੀ ਲੱਛਣ ਹੁੰਦੇ ਨੇ, ਸੇਵਾ ਕਰਨ ਵਾਲਿਆਂ ਦੇ ਵੀ ਲੱਛਣ ਹੁੰਦੇ ਨੇ।
ਹੁੰਦੇ ਨੇ, ਵਾਲਿਆਂ ਦੇ ਵੀ ਲੱਛਣ ਹੁੰਦੇ ਨੇ, ਕਰਨ ਵਾਲਿਆਂ ਦੇ ਵੀ ਲੱਛਣ ਹੁੰਦੇ ਨੇ।
ਅਗਲਾ ਕਹਿੰਦਾ ਤੇਰੇ ਲੱਛਣ ਠੀਕ ਨਹੀਂ ਲੱਗਦੇ ਬਈ, ਬੰਦਾ ਬਣ ਜਾ।
ਲੱਗਦੇ ਬਈ ਬੰਦਾ ਬਣ ਜਾ।
ਕਹਿੰਦੇ ਆ ਨਾ ਆਪਾਂ ਆਮ ਸਾਰੇ ਸੰਸਾਰੀ ਜੀਵ ਆਪਾਂ ਪਤੀ ਆਪਾਂ ਨੂੰ।
ਕਹਿੰਦੇ ਆ ਨਾ ਆਪਾਂ
ਤੇ ਗੁਰਮੁਖ ਪਿਆਰਿਓ, ਨਾਮ ਜਪਣ ਵਾਲਿਆਂ ਦੇ ਵੀ ਲੱਛਣ ਹੁੰਦੇ ਨੇ।
ਨਾਮ ਜਪਣ ਵਾਲਿਆਂ ਦੇ ਵੀ ਲੱਛਣ ਹੁੰਦੇ ਨੇ।
ਉਹਨਾਂ ਦੀਆਂ ਗੱਲਾਂ ਬਾਤਾਂ ਤੋਂ ਪਤਾ ਲੱਗ ਜਾਂਦਾ, ਉਹਨਾਂ ਦੀਆਂ ਵਿਚਾਰਾਂ ਤੋਂ ਪਤਾ ਲੱਗ ਜਾਂਦਾ ਵੀ ਰੱਬ ਨਾਲ ਮਿਲਿਆ ਹੋਇਆ ਕਿ ਐਵੇਂ ਹੀ ਹੈ ਕੰਮ, ਕਿ ਪਾਣੀ 'ਚ ਫੂਕਾਂ ਹੀ ਚੱਲਦੀਆਂ ਨੇ।
ਗੱਲਾਂ ਬਾਤਾਂ ਤੋਂ ਪਤਾ ਲੱਗ ਜਾਂਦਾ, ਵਿਚਾਰਾਂ ਤੋਂ ਪਤਾ ਲੱਗ ਜਾਂਦਾ ਐਵੇਂ ਹੀ ਹੈ ਕੰਮ, ਪਾਣੀ ਚੱਲਦੀਆਂ ਨੇ।
ਤਾਂ ਗੁਰਮੁਖ ਪਿਆਰਿਓ,
ਤਾਂ ਗੁਰਮੁਖ ਪਿਆਰਿਓ,
ਗੁਰਬਾਣੀ ਹਰ ਗੱਲ ਦੱਸਦੀ ਆ।
ਗੁਰਬਾਣੀ ਹਰ ਗੱਲ ਦੱਸਦੀ, ਜੋ ਵੀ ਪੁੱਛਾਂਗੇ ਨਾ ਆਪਾਂ,
ਜੋ ਵੀ ਗੁਰੂ ਤੋਂ ਪੁੱਛਾਂਗੇ ਨਾ ਆਪਾਂ, ਗੁਰੂ ਨੇ ਦੱਸਣਾ ਹੈ। ਆਖੋ ਸਤਨਾਮ।
ਹੈ।
ਗੁਰੂ
ਗੁਰੂ
ਸਾਡਾ ਸਮਰੱਥ ਹੈ, ਸਮਰੱਥ ਗੁਰੂ ਸਿਰ ਹੱਥ ਧਰਿਓ।
ਸਾਡਾ ਸਮਰੱਥ ਹੈ, ਗੁਰੂ ਧਰਿਓ।
ਗੁਰੂ ਬੋਲਦਾ ਹੈ, ਕੋਈ ਬੁਲਾਉਣ ਵਾਲਾ ਹੋਣਾ ਚਾਹੀਦਾ।
ਬੋਲਦਾ ਹੈ, ਬੁਲਾਉਣ ਵਾਲਾ ਹੋਣਾ ਚਾਹੀਦਾ।
ਗੁਰੂ ਭੋਜਨ ਛਕਦਾ ਹੈ, ਕੋਈ ਛਕਾਉਣ ਵਾਲਾ ਹੋਣਾ ਚਾਹੀਦਾ।
ਗੁਰੂ ਛਕਦਾ ਛਕਾਉਣ ਵਾਲਾ ਹੋਣਾ ਚਾਹੀਦਾ।
ਗੁਰੂ ਬਸਤਰ ਪਹਿਨਦਾ ਹੈ, ਕੋਈ ਪਹਿਨਾਉਣ ਵਾਲਾ ਹੋਣਾ ਚਾਹੀਦਾ।
ਗੁਰੂ ਪਹਿਨਦਾ ਹੈ, ਪਹਿਨਾਉਣ ਵਾਲਾ ਹੋਣਾ ਚਾਹੀਦਾ।
ਗੁਰੂ ਘਰ ਜਾਂਦਾ ਹੈ, ਕੋਈ ਲਿਜਾਣ ਵਾਲਾ ਹੋਣਾ ਚਾਹੀਦਾ ਹੈ।
ਜਾਂਦਾ ਹੈ, ਜਾਣ ਵਾਲਾ ਚਾਹੀਦਾ ਹੈ।
ਤਾਂ ਗੁਰਮੁਖ ਪਿਆਰਿਓ, ਸੱਚੇ ਪਾਤਸ਼ਾਹ ਮਹਾਰਾਜ ਜੀ ਤਾਂ ਸਦਾ ਹੀ ਹਾਜ਼ਰ ਨਜ਼ਰ ਨੇ, ਦੁਕਾਲੰ ਪ੍ਰਣਾਸੀ ਦਿਆਲੰਗ ਸਰੂਪੇ।
ਤਾਂ ਗੁਰਮੁਖ ਪਿਆਰੇ, ਸੱਚੇ ਪਾਤਸ਼ਾਹ ਮਹਾਰਾਜ ਜੀ ਤਾਂ ਸਦਾ ਹੀ ਹਾਜ਼ਰ ਨਜ਼ਰ, ਪ੍ਰਣਾਸੀ ਦਿਆਲੰ।
ਵਿਚਾਰ ਚੱਲ ਰਹੀ ਸੀ ਵੀ ਗੁਰੂ ਨੂੰ ਸਿੱਖ ਦੀ ਕੋਈ ਲੋੜ ਨਹੀਂ ਹੈ, ਆਪਾਂ ਨੂੰ
ਵਿਚਾਰ ਚੱਲ ਗੁਰੂ ਨੂੰ ਕੋਈ ਲੋੜ ਨਹੀਂ, ਆਪਾਂ ਨੂੰ
ਸਵਾਸ ਸਵਾਸ ਤੇ ਲੋੜ ਆ।
ਸਵਾਸ ਸਵਾਸ ਤੇ ਲੋੜ ਆ।
ਜਿੱਦੇ ਗੁਰੂ ਆ ਸਰੀਰ ਦੇ ਵਿੱਚ ਨਾ ਰਿਹਾ ਨਾ,
ਗੁਰੂ ਆ ਸਰੀਰ ਨਾ ਰਿਹਾ ਨਾ,
ਤੇ ਤੇਰਾ ਸਰੀਰ ਵੀ ਕੱਚੀ ਘੜੀ ਨਹੀਂ ਕਿਸੇ ਨੇ ਰੱਖਣਾ। ਆਖੋ ਸਤਨਾਮ। ਮਹਾਰਾਜ ਜੀ ਕਹਿੰਦੇ, ਰੇ ਬੌਰੇ ਤੋਹੇ ਘਰੀ ਨਾ ਰੱਖੇ ਕੋਈ, ਤੂੰ ਰਾਮ ਨਾਮ ਜਪ ਸੋਈ। ਕਾਕੀ ਮਾਤ ਪਿਤਾ ਕਾਕੋ ਕਵਨ ਪੁਰ ਕੀ ਜੋਈ। ਘਟ ਫੂਟੈ ਕੋਈ ਬਾਤ ਨਾ ਪੁੱਛੈ, ਕਾਢੋ ਕਾਢੋ ਹੋਈ। ਕਹਿੰਦੇ ਚੱਕੋ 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 ਭਾਈ, ਫਟਾਫਟ ਚਲੋ ਕਰਾਂ, ਬਹੁਤ ਟਾਈਮ ਹੋ ਗਿਆ, ਲੇਟ ਹੋ ਗਿਆ। ਕਾਢੋ ਕਾਢੋ ਹੋਈ, ਦੇਹੁਰੀ ਬੈਠੀ ਮਾਤਾ ਰੋਵੈ, ਖੱਟੀਆ ਲੈ ਗਏ ਭਾਈ। ਲੱਟ ਸਟਕਾਏ ਤਿਰੀਆ ਰੋਵੈ, ਹੰਸਾਂ ਕੇਲੇ ਜਾਈ। ਇਹ ਜਿਹੜੀ ਆਤਮਾ ਨਾ, ਇਹ ਕੱਲੀ ਹੋ ਜਾਂਦੀ, ਤਾਂ ਹੀ ਤਾਂ ਕਹਿੰਦੇ ਬੰਦਾ ਕੱਲੀ ਆਇਆ ਕੱਲੀ ਜਾਣਾ ਹੈ। ਸੋ ਇਸ ਕਰਕੇ ਗੁਰੂ ਦੀ ਸਾਨੂੰ ਬੜੀ ਲੋੜ ਹੈ। ਇਹ ਸਮਰੱਥ ਗੁਰੂ ਆ। ਤੁਸੀਂ ਜਦੋਂ ਵੀ ਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਬੈਠ ਕੇ ਕੱਲਿਆਂ ਲਵੇ, ਜਿਵੇਂ ਆਪਾਂ ਗੱਲਾਂ ਕਰਦੇ ਆ, ਬੰਦੇ ਲਵੇ ਬੰਦਾ ਬਹਿੰਦਾ, ਇਸਤਰੀ ਲਵੇ ਇਸਤਰੀ ਬਹਿੰਦੀ ਆ, ਮੀਆਂ ਬੀਬੀ ਆਪਸ ਦੋਨੇ ਵੀ ਬੈਠ ਕੇ ਵਿਚਾਰਾਂ ਕਰਦੇ, ਇਸ ਤਰ੍ਹਾਂ ਆਪਾਂ ਗੁਰੂ ਨਾਲ ਵੀ ਗੱਲਾਂ ਕਰ ਸਕਦੇ ਆ। ਰੱਬ ਦੇ ਪਿਆਰੇ ਕਰਦੇ ਨੇ ਗੱਲਾਂ, ਗੁਰੂ ਵੀ ਖੁਸ਼ ਹੁੰਦਾ ਹੈ, ਗੁਰੂ ਵੀ ਚਾਹੁੰਦਾ ਮੇਰੇ ਨਾਲ ਬੈਠੇ ਕੋਈ, ਮੇਰੇ ਨਾਲ ਗੱਲ ਕਰੇ, ਪਰ ਗੁਰੂ ਦੀ ਗੱਲ ਹੀ ਨਹੀਂ ਸਮਝ ਆਉਂਦੀ। ਆਖੋ ਸਤਨਾਮ। ਪਤਾ ਹੀ ਲੱਗਦਾ ਵੀ ਗੁਰੂ ਕਹਿੰਦਾ ਕੀ ਹੈ, ਨਹੀਂ ਪਤਾ ਲੱਗਦਾ ਹੈ। ਪਰ ਜਦੋਂ ਗੁਰਬਾਣੀ ਪੜ੍ਹਦੇ ਆ, ਉਹਦੀ ਕਥਾ ਕਰਦੇ ਆ, ਤੇ ਫਿਰ ਪਤਾ ਲੱਗਦਾ ਵੀ ਅੱਛਾ ਵੀ ਗੁਰੂ ਤਾਂ ਇਉਂ ਕਹਿੰਦਾ ਹੈ। ਤੇ ਆਓ ਅੱਗੇ ਸੁਣੋ ਕੀ ਕਹਿੰਦੇ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਲਾਲੀ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਸਤਿਗੁਰ ਸੇਵ ਖਰਚ ਹਰ ਬੰਦ ਹੋ, ਮਤ ਜਾਣੋ ਆਜ ਕੇ ਕਾਲੀ। ਤਾਂ ਗੁਰਮੁਖ ਪਿਆਰਿਓ, ਸੱਚੇ ਗੁਰਾਂ ਦੀ ਸੇਵਾ ਰੱਬ ਦੇ ਰਾਹ ਦੇ ਤੋਸੇ ਵਜੋਂ ਵਰਤੀ ਜਾਂਦੀ ਹੈ। ਤੋਸਾ ਕਿਹਨੂੰ ਕਹਿੰਦੇ ਨੇ? ਖਜ਼ਾਨਾ। ਖਜ਼ਾਨਾ ਕਿਹਨੂੰ ਕਹਿੰਦੇ ਨੇ? ਜਿੱਥੇ ਆਪਾਂ ਮਾਇਆ ਰੱਖਦੇ ਆ।
ਦੇਖੇ ਨਹੀਂ ਆ, ਸਰਕਾਰਾਂ ਕਹਿੰਦੀਆਂ ਹੁੰਦੀਆਂ ਵੀ ਖਜ਼ਾਨਾ ਮਸਤਾਨਾ ਹੋ ਗਿਆ ਜੀ, ਹੁਣ ਵੱਧ ਗਿਆ, ਸਿੰਘ ਵੱਧ ਗਿਆ ਕਹਿ ਦਿੰਦੇ ਨੇ। ਜਦੋਂ ਯਾਤਰਾ ਤੇ ਜਾਂਦੇ ਹਾਂ ਨਾ ਆਪਾਂ, ਮਾਇਆ ਦਾ ਖਿਆਲ ਕਰਦੇ ਆ ਨਾ ਵੀ ਲਵੇ ਚਾਹੀਦਾ ਭਾਈ 5-4 ਹਜ਼ਾਰ ਰੁਪਈਆ, ਯਾਤਰਾ ਤੇ ਚੱਲੇ ਆ, ਕੋਈ ਖਰਚਾ ਪਾਣੀ ਰਸਤੇ ਦਾ, ਕੋਈ ਠੰਡਾ, ਕੋਈ ਤੱਤਾ, ਕੋਈ ਹੋਰ ਐਰਾ ਵਗੈਰਾ, ਖਰਚਾ ਇਕੱਠਾ ਕਰਦੇ ਆ ਨਾ, ਉਹਨੂੰ ਤੋਸਾ ਕਹਿੰਦੇ ਨੇ, ਖਜ਼ਾਨਾ ਕਹਿੰਦੇ ਨੇ। ਤੇ ਜਦੋਂ ਇਸ ਸੰਸਾਰ ਤੋਂ ਜਾਵਾਂਗੇ ਨਾ, ਉੱਥੇ ਵੀ ਤਾਂ ਫਿਰ ਲੋੜ ਪੈਣੀ ਆ। ਉੱਥੇ ਕਿਹੜੇ ਖਜ਼ਾਨੇ ਦੀ ਲੋੜ ਪੈਣੀ ਆ? ਆ ਮਾਇਆ ਨਹੀਂ ਚੱਲਣੀ, ਇਹ ਰੁਪਈਏ ਨਹੀਂ ਚੱਲਣੇ, ਉੱਥੇ ਚੱਲਣਾ ਨਾਮ ਰੂਪੀ ਤੋਸਾ, ਨਾਮ ਰੂਪੀ ਮਾਇਆ। ਤੇ ਨਾਮ ਰੂਪੀ ਖਰਚਾ ਜਿਹੜਾ ਨਾ, ਜਿਹੜਾ ਨਾਮ ਰੂਪੀ ਧਨ ਆ, ਸਮਝ ਲਓ ਅਸੀਂ ਜਿਹੜੇ ਬੈਠੇ ਆ ਨਾ ਗੁਰੂ ਚਰਨਾਂ 'ਚ, ਜਾਂ ਬਾਹਰ ਸੁਣ ਰਹੇ ਆ ਚਿੱਤ ਲਾ ਕੇ, ਇਹ ਨਾਮ ਰੂਪੀ ਧਨ ਇਕੱਠਾ ਕਰ ਰਿਹਾ। ਆਖੋ ਸਤਨਾਮ। ਜਿਵੇਂ ਦੁਨਿਆਵੀ ਕੰਮ ਕਰਕੇ ਨਾ, ਮਿਹਨਤ ਕਰਕੇ ਦੁਨਿਆਵੀ ਪੈਸੇ ਇਕੱਠੇ ਕਰਦੇ ਆ, ਮਾਇਆ ਇਕੱਠੀ ਕਰਦੇ ਆ, ਖਜ਼ਾਨਾ ਇਕੱਠਾ ਕਰਦੇ ਆ, ਇਸੇ ਤਰ੍ਹਾਂ ਜਿਹੜੇ ਇਹ ਆਪਾਂ ਸ਼ਬਦ ਸੁਣਦੇ ਆ, ਬਾਣੀ ਪੜ੍ਹਦੇ ਆ, ਸੇਵਾ ਸਿਮਰਨ ਕਰਦੇ ਆ, ਸਮਝ ਲਓ ਨਾਮ ਰੂਪੀ ਖਜ਼ਾਨਾ ਇਕੱਠਾ ਕਰ ਰਹੇ ਹਾਂ। ਇਹ ਫਿਰ ਨਾਮ ਰੂਪੀ ਖਜ਼ਾਨਾ ਜਦੋਂ ਇੱਥੋਂ ਜਾਵਾਂਗੇ ਨਾ, ਫਿਰ ਇਹ ਅੱਗੇ ਫਿਰ ਕੰਮ ਆਵੇਗਾ। ਆਖੋ ਸਤਨਾਮ। ਮਹਾਰਾਜ ਜੀ ਕਹਿੰਦੇ ਸੱਚੇ ਗੁਰਾਂ ਦੀ ਸੇਵਾ ਨੂੰ ਰੱਬ ਦੇ ਰਾਹ ਦਾ ਤੋਸੇ ਵਜੋਂ ਬੰਨ੍ਹ, ਇਕੱਠਾ ਕਰ ਅਤੇ ਅੱਜ ਤੇ ਕੱਲ੍ਹ ਦਾ ਖਿਆਲ ਨਾ ਕਰ ਵੀ ਕੱਲ੍ਹ ਨੂੰ ਚੱਲਾਂਗੇ ਜੀ, ਕੱਲ੍ਹ ਨੂੰ ਜਪਾਂਗੇ ਜੀ, ਇਹ ਨਾ ਕਰ, ਬਸ ਅੱਜ ਤੋਂ ਸਟਾਰਟ ਕਰ ਦੇ, ਸ਼ੁਰੂ ਕਰ ਦਿਓ। ਆਓ ਅੱਗੇ ਕੀ ਕਹਿੰਦੇ ਨੇ? ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚਲੈ ਹਰ ਨਾਲੀ। ਹੇ ਹਰੀ ਦੇ ਸੰਤੋ, ਤੁਸੀਂ ਰੱਬ ਦੇ ਨਾਮ ਦਾ ਜਾਪ ਕਰੋ। ਵਾਹਿਗੁਰੂ ਦਾ ਬੰਦਾ ਵਾਹਿਗੁਰੂ ਨਾਲ ਤੁਰਦਾ ਹੈ। ਵਾਹਿਗੁਰੂ ਦਾ ਜਿਹੜਾ ਬੰਦਾ ਹੈ ਤੇ ਵਾਹਿਗੁਰੂ ਦੇ ਨਾਲ ਨਾਲ ਤੁਰਦਾ, ਭਾਵ ਕਿ ਜੋ ਵਾਹਿਗੁਰੂ ਪਰਮੇਸ਼ਰ ਕਹਿੰਦਾ ਹੈ ਤੇ ਉਹੀ ਕਰਦਾ ਹੈ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਲਾਲੀ। ਜੋ ਵਾਹਿਗੁਰੂ ਨੂੰ ਸਿਮਰਦੇ ਹਨ, ਉਹ ਵਾਹਿਗੁਰੂ ਵਰਗੇ ਹੋ ਜਾਂਦੇ ਨੇ। ਜਿਹੜੇ ਵਾਹਿਗੁਰੂ ਪਰਮੇਸ਼ਰ ਨੂੰ ਸਿਮਰਦੇ ਨੇ, ਉਹਦੇ ਨਾਮ ਦਾ ਸਿਮਰਨ ਕਰਦੇ ਨੇ, ਤੇ ਉਹ ਵਾਹਿਗੁਰੂ ਪਰਮੇਸ਼ਰ ਵਰਗੇ ਹੀ ਹੋ ਜਾਂਦੇ ਹਨ। ਅਤੇ ਕੌਤਕੀ ਤੇ ਖਲੰਦੜਾ ਸਾਈਂ ਉਹ ਪਰਮੇਸ਼ਰ ਉਹਨਾਂ ਨੂੰ ਮਿਲ ਪੈਂਦਾ ਹੈ। ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੀ। ਸੁਆਮੀ ਵਾਹਿਗੁਰੂ ਦੇ ਨਾਮ ਦਾ ਉਚਾਰਨ ਕਰਨ ਦੀ ਚਾਹਨਾ ਨੂੰ ਮੈਂ ਲੋਚਦਾ ਹਾਂ। ਵਾਹਿਗੁਰੂ ਦੇ ਨਾਮ ਉਚਾਰਨ ਕਰਨ ਦੀ ਚਾਹਨਾ ਮਨ ਦੇ ਵਿੱਚ ਮੈਂ ਲੋਚਦਾ ਹਾਂ। ਹੇ ਜੰਗਲ ਦੇ ਵਾਸੀ ਵਾਹਿਗੁਰੂ, ਜੰਗਲ ਕਿਹਨੂੰ ਕਿਹਾ? ਸੰਸਾਰ ਨੂੰ। ਜੰਗਲ ਕਿਹਨੂੰ ਕਹਿੰਦੇ ਆਪਾਂ? ਵੀ ਜੰਗਲ ਦੇ ਵਿੱਚ ਬਹੁਤ ਦਰਖਤ ਨੇ, ਤਰ੍ਹਾਂ ਤਰ੍ਹਾਂ ਦੇ ਦਰਖਤ ਨੇ। ਇਹ ਸੰਸਾਰ ਨੂੰ ਵੀ ਜੰਗਲ ਵੀ ਕਿਹਾ, ਸਮੁੰਦਰ ਵੀ ਕਿਹਾ। ਤਾਂ ਗੁਰਮੁਖ ਪਿਆਰਿਓ, ਮਹਾਰਾਜ ਜੀ ਕਹਿੰਦੇ, ਹੇ ਜੰਗਲ ਦੇ ਵਾਸੀ ਵਾਹਿਗੁਰੂ, ਮੇਰੇ ਤੇ ਰਹਿਮਤ ਕਰ, ਮੇਰੇ ਤੇ ਕਿਰਪਾ ਕਰ। ਆਓ ਲਾਸਟ ਪੰਕਤੀ ਸਰਵਣ ਕਰੀਏ, ਫਿਰ ਸਮਾਪਤੀ ਹੈ ਭਾਈ। ਜਨ ਨਾਨਕ ਸੰਗਤ ਸਾਧ, ਹਰ ਮੇਲੋ ਸੰਗਤ ਸਾਧ, ਹਰ ਮੇਲੋ ਹਮ ਸਾਧ ਜਨਾ ਪਗਰਾਲੀ। ਹੇ ਮੇਰੇ ਮਾਲਕ, ਹੇ ਮੇਰੇ ਵਾਹਿਗੁਰੂ, ਮੈਂ ਗੋਲੇ ਨਾਨਕ ਨੂੰ ਸੰਤ ਸਮਾਗਮ ਨਾਲ ਜੋੜ ਦੇ ਅਤੇ ਨੇਕ ਬੰਦਿਆਂ ਦੇ ਚਰਨਾਂ ਦੀ ਧੂੜੀ ਬਣਾ ਲੈ। ਆਖੋ ਸਤਨਾਮ। ਜਿਨ ਮਸਤਕ ਧੁਰ ਹਰ ਲਿਖਿਆ, ਤਿਨਾ ਸਤਿਗੁਰ ਮਿਲਿਆ ਰਾਮ ਰਾਜੇ। ਜਿਨ੍ਹਾਂ ਦੇ ਮੱਥੇ ਦੇ ਉੱਤੇ ਲਿਖਿਆ ਨਾ, ਧੁਰ ਤੋਂ ਹੀ ਉਹਨਾਂ ਨੂੰ ਵਾਹਿਗੁਰੂ ਪਰਮੇਸ਼ਰ ਸਤਿਗੁਰੂ ਮਿਲਦੇ ਨੇ। ਆਖੋ ਸਤਨਾਮ। ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਹੈ 5 ਤਰੀਕ ਨੂੰ।
ਸੋ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਹੈ 5 ਤਰੀਕ ਦਾ, 3, 4, 5 ਸ੍ਰੀ ਅਖੰਡ ਪਾਠ ਸਾਹਿਬ ਹੋਣਗੇ ਤੇ ਰਾਤ ਦੇ ਦੀਵਾਨ ਲਾਇਆ ਕਰਾਂਗੇ ਆਪਾਂ ਰਲ ਮਿਲ ਕੇ। ਗੁਰੂ ਦਾ ਅਵਤਾਰ ਦਿਹਾੜਾ, ਜਨਮ ਦਿਹਾੜਾ ਮਨਾਉਣਾ ਬੜੀਆਂ ਖੁਸ਼ੀਆਂ ਚਾਵਾਂ ਦੇ ਨਾਲ। ਤੇ ਆਸਾ ਦੀ ਵਾਰ ਦਾ ਕੀਰਤਨ ਕਰਿਆ ਕਰਾਂਗੇ ਸਵੇਰੇ, ਤੇ ਰਾਤ ਨੂੰ ਦੀਵਾਨ ਤੇ ਭੋਗ ਤੇ ਕੀਰਤਨ, ਤੇ ਤਿੰਨੇ ਦਿਨ ਆਪਾਂ ਆਨੰਦ ਲੈਣਾ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ ਸੇਵਾ ਕਰਕੇ, ਸਿਮਰਨ ਕਰਕੇ, ਆਉਣ ਵਾਲੀ 3, 4, 5 ਦਾ। ਸੋ ਗੁਰੂ ਕੀਆਂ ਦੇਗਾਂ ਤਿਆਰ ਹੁੰਦੀਆਂ ਹਨ। ਪ੍ਰਧਾਨ ਜੀ ਕਹਿੰਦੇ ਵੀ ਜਿਹੜੀ ਦੇਗ ਦੀ ਸੇਵਾ ਵੀ ਉਹ ਭਾਈ ਵਿੱਚ ਤਾਂ ਦੇਖੋ ਕਿਲੋ ਵਾਂਗੂ ਦੇਗ ਦੀ ਸੇਵਾ ਬਣਦੀ ਆ। ਸੁਣਿਓ ਧਿਆਨ ਦੇ ਨਾਲ ਬੇਨਤੀ ਇਹ, ਵੈਸੇ ਤਾਂ ਕਿਲੋ ਕੁ ਵਾਂਗੂ ਦੇਗ ਆਪਾਂ ਬਣਾਉਂਦੇ ਹੁੰਦੇ ਆ, ਕਿਉਂਕਿ ਸੰਗਤ ਕਾਫੀ ਹੁੰਦੀ ਆ। ਜਿੰਨੇ ਤੁਸੀਂ ਬੈਠੇ ਹੋ ਨਾ ਦੇਖੋ, ਤੇ ਇਦੂੰ ਅੱਧੇ ਹੋਰ ਆਉਂਦੇ ਨੇ ਬਾਅਦ ਦੇ ਵਿੱਚ, ਫਿਰ ਚਲੋ ਉਹਨਾਂ ਨੂੰ ਵੀ ਆਸ ਹੁੰਦੀ ਵੀ ਕਿਣਕਾ ਮਿਲ ਜਾਏ। ਪਰ ਕਈਆਂ ਨੂੰ ਲੱਗਦਾ ਵੀ ਕਿਲੋ ਕੁ ਘਿਓ ਜ਼ਿਆਦੇ ਆ, ਪਰ ਜਿਨ੍ਹਾਂ ਨੂੰ ਲੱਗਦਾ ਨਾ, ਕੋਈ ਨਹੀਂ, ਜਿੰਨਾ ਕੁ ਤੁਸੀਂ ਭਾਈ ਅੱਧਾ ਕਿਲੋ ਦੇਣਾ, ਅੱਧਾ ਕਿਲੋ ਦੇ ਜਾਇਆ ਕਰਿਓ, ਅਸੀਂ ਆਪਣੇ ਕੋਲੋਂ ਪਾ ਦਿਆ ਕਰਾਂਗੇ। ਕਮੇਟੀ ਵਾਲੇ ਵੀਰਾਂ ਨੇ ਪੀਪੀ ਇੱਕ ਲਿਆ ਕੇ ਦਿੱਤੀ ਹੋਈ ਆ, ਉਹਦੇ ਵਿੱਚੋਂ ਪਾ ਦਿਆ ਕਰਾਂਗੇ। ਬਾਕੀ ਜਿਹਨਾਂ ਨੂੰ ਲੱਗਦਾ ਵੀ ਠੀਕ ਆ ਵੀ ਸੰਗਤ ਦਾ ਭਾਈ ਚਲੋ ਗੁਰੂ ਨੂੰ, ਉਹ ਆਪਣਾ ਤੁਸੀਂ ਦੇ ਸਕਦੇ ਹੋ, ਤੇ ਜਿਨ੍ਹਾਂ ਨੂੰ ਲੱਗਦਾ ਤੇ ਉਹ ਭਾਈ ਅੱਧਾ ਕਿਲੋ ਦੇ ਸਕਦੇ ਹੋ। ਤੇ ਸੇਵਾ ਜਿਹੜੀ ਉਹ 500 ਰੁਪਏ ਰੱਖੀ ਹੋਈ ਆ। ਤੇ ਇਹ ਬੇਨਤੀ ਪ੍ਰਬੰਧਕ ਕਮੇਟੀ ਵੱਲੋਂ ਆਈ ਆ। ਤੇ ਆਪਾਂ ਰਲ ਮਿਲ ਕੇ ਖੁਸ਼ੀਆਂ ਪ੍ਰਾਪਤ ਕਰਨੀਆਂ, ਮਾਇਆ ਮੂਇਆ ਤਾਂ ਇੱਥੇ ਰਹਿ ਜਾਣੀ ਹੈ। ਜੇ ਤੁਸੀਂ ਵੀ ਨਹੀਂ ਦਓਗੇ, ਮੈਂ ਇਕੱਲੇ ਹੀ ਬਣਾਈ ਜਾਊਂਗਾ। ਲੈ, ਇਹਦਾ ਕੀ, ਆਪਣੇ ਕਿਹੜਾ ਦੁੱਧ ਵੇਚਣਾ? ਸੰਗਤਾਂ ਦੀ ਸੇਵਾ, ਸੰਗਤਾਂ ਦਾ ਸਭ ਕੁਛ ਸੰਗਤਾਂ ਦੇ ਵਿੱਚ ਹੀ ਆਪਾਂ ਵਰਤਾ ਦੇਣਾ। ਇਸ ਕਰਕੇ ਜਿਹੜੀ ਸਭ ਤੋਂ ਵੱਡੀ ਗੱਲ ਆ ਵੀ ਆਹ ਜਿਹੜਾ ਲਾਹਾ ਨਾ, ਜਿਹੜੇ ਆਪਾਂ ਜੁੜਦੇ ਹਾਂ, ਸੁਣਦੇ ਹਾਂ, ਬਹਿੰਦੇ ਹਾਂ, ਇਹ ਨਾਨਕ ਨਦਰੀ ਨਦਰ ਨਿਹਾਲ, ਜਿਹੜੀ ਨਦਰ ਪੈਂਦੀ ਨੇ, ਇਦੂੰ ਵੱਡੀ ਕਿਰਪਾ ਨਹੀਂ ਹੈ। ਸੋ ਆਓ ਰਲ ਮਿਲ ਕੇ ਆਪਾਂ ਲਾਹੇ ਲਈਏ। ਬਹੁਤ ਛੇਤੀ ਲੰਗਰਾਂ ਦੀ ਸੇਵਾ, ਲੰਗਰਾਂ ਹਾਲ ਦੀ ਸੇਵਾ ਵੀ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਗੁਰੂ ਦੀ ਕਿਰਪਾ ਦੇ ਨਾਲ। ਆਓ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਅੰਗ ਸੰਗ ਹੋ ਕੇ ਹਰ ਪ੍ਰਕਾਰ ਦੀ ਸਹਾਇਤਾ ਕਰਨ। 1 ਮਿੰਟ ਦੀ ਹਾਜ਼ਰੀ ਭਰੇ ਲਈਏ, ਕਰੋ ਕਿਰਪਾ ਸਾਰੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।